ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿਹੜਾ ਛਿਆਲੀਵਾਂ ਬਚਨ ਹੈ, ਸਭ ਕरें ਦਿਖਾਵੇ ਦੇ ਸਿੱਖ ਨਹੀਂ ਬਣਨਾ, ਕਿਉਂਕਿ ਅਸੀਂ ਮਾਫ ਕਰਨਾ ਜੋ ਅਸੀਂ ਹਾਂ, ਜੋ ਅਸੀਂ ਬਾਹਰੋਂ ਹਾਂ ਉਹ ਅਸੀਂ ਅੰਦਰੋਂ ਨਹੀਂ। ਮੈਂ ਆਪਣੀ ਗੱਲ ਕਰ ਰਿਹਾ, ਜੋ ਅਸੀਂ ਬਾਹਰੋਂ ਹਾਂ ਉਹ ਅਸੀਂ ਅੰਦਰੋਂ ਨਹੀਂ ਹਾਂ, ਪਰ ਜੋ ਅਸੀਂ ਅੰਦਰੋਂ ਹਾਂ ਉਹ ਬਾਹਰ ਨਹੀਂ ਹਾਂ। ਗੱਲ ਉਦਣ ਬਣੇਗੀ ਜਿੱਦਣ ਅਸੀਂ ਅੰਦਰੋਂ ਬਾਹਰੋਂ ਇੱਕ ਹੋ ਜਾਏ। ਨਹੀਂ ਤਾਂ ਸਭ ਕਹਿੰਦੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਸਤਿਗੁਰੂ ਨੂੰ ਪਸੰਦ ਹੀ ਨਹੀਂ ਹੈ। ਜੇ ਅਸੀਂ ਸਿਰਫ ਪਹਿਰਾਵਾ ਹੀ ਧਾਰਨ ਕੀਤਾ ਹੈ, ਜੇ ਸਾਡੇ ਕੋਲ ਬਾਣੀ ਨਹੀਂ ਹੈ, ਬਾਣਾ ਹੀ ਹੈ, ਉਹ ਵੀ ਨੁਕਸਾਨ ਹੈ। ਉਹ ਕੀ ਹੁੰਦਾ, ਕਹਿੰਦੇ ਭੇਖ ਦਿਖਾਇਓ ਜਗਤ ਕੋ ਲੋਗਣ ਕੋ ਵਸ ਕੀਆ। ਕਿਉਂਕਿ ਰੱਬ ਸਤਿਗੁਰੂ ਜਿਹੜਾ ਹੈ ਨਾ, ਉਹ ਅੰਤਰਜਾਮੀ ਹੈ, ਉਹ ਅੰਦਰਲੀ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਅੰਦਰ ਨੂੰ, ਅੰਦਰਲੀ ਸਾਡੀ ਹਾਲਾਤ ਨੂੰ ਸਮਝਦਾ ਹੈ। ਤੇ ਸਤਿਗੁਰੂ ਕਹਿੰਦੇ ਪਹਿਰਾਵਾ ਵੀ ਉਦਣ ਤੇਰਾ ਮੁਬਾਰਕ ਹੈ ਜਿੱਦਣ ਅੰਦਰ ਵੀ ਉਹ ਗੁਣ ਜੀਵਨ ਦੇ ਵਿੱਚ ਆ ਜਾਂਦੇ ਹੈ। ਕਿੰਨੀਆਂ ਉਦਾਹਰਨਾਂ ਗੁਰੂ ਸਾਹਿਬ ਨੇ ਪ੍ਰੈਕਟੀਕਲ ਕਰਕੇ ਵੀ ਦੱਸਿਆ। ਆਪਾਂ ਤੁਸੀਂ ਸਾਖੀ ਸੁਣਦੇ ਹੋ, ਗੁਰੂ ਸਾਹਿਬ ਜੀ ਇੱਕ ਦਿਨ ਅਨੰਦਪੁਰ ਸਾਹਿਬ ਖਬਰ ਮਿਲੀ ਕਿ ਲਾਗਲੇ ਪਿੰਡਾਂ ਦੇ ਵਿੱਚ ਸ਼ੇਰ ਆ ਗਿਆ ਹੈ ਜੰਗਲ ਵਿੱਚ। ਲੋਕੀ ਬੜੇ ਘਬਰਾ ਗਏ, ਦਹਿਸ਼ਤ ਦਾ ਮਾਹੌਲ ਹੈ, ਸਭ ਡਰ ਗਏ। ਪਰ ਇੱਕ ਦਿਨ ਕੀ ਹੋਇਆ, ਘੁਮਿਆਰ ਜਿਹੜਾ ਸੀ ਆਪਣੇ ਖੋਤੇ ਲੈ ਕੇ, ਗਧੇ ਲੈ ਕੇ ਜਾ ਰਿਹਾ ਸੀ, ਤੇ ਉਹਨਾਂ ਖੋਤਿਆਂ ਨੂੰ ਦੇਖ ਕੇ ਸ਼ੇਰ ਵੀ ਹਿਣਕਣ ਲੱਗ ਗਿਆ, ਕਿਉਂਕਿ ਖੋਤੇ ਹਿਣਕਦੇ ਆ। ਉਹਨੂੰ ਸ਼ੱਕ ਪੈ ਗਿਆ ਵੀ ਇਹ ਸ਼ੇਰ ਨਹੀਂ ਹੈ, ਇਹ ਖੋਤਾ ਹੀ ਹੈ। ਉਹਨੂੰ ਪਕੜਿਆ, ਉਹਦੇ ਉੱਪਰ ਕਿਸੇ ਨੇ ਖੱਲ ਪਾਈ ਹੋਈ ਸੀ ਸ਼ੇਰ ਦੀ। ਲੋਕਾਂ ਨੂੰ ਬੁਲਾਇਆ, ਅਨੰਦਪੁਰ ਸਾਹਿਬ ਆ ਗਿਆ ਗੁਰੂ ਸਾਹਿਬ ਜੀ। ਗੁਰੂ ਸਾਹਿਬ ਮਹਾਰਾਜ ਨੂੰ ਕਹਿੰਦਾ, ਗੁਰੂ ਮਹਾਰਾਜ ਇਹ ਖੋਤਾ ਹੈ।
ਇਹ ਲੋਕੀ ਐਵੇਂ ਡਰਦੇ ਸਨ, ਦੇਖੋ ਇਹਦਾ ਮੈਂ ਪਾਜ ਉਘੇੜ ਦਿੱਤਾ ਹੈ। ਸਾਹਿਬ ਮਹਾਰਾਜ ਕਹਿਣ ਲੱਗੇ, ਤੁਹਾਨੂੰ ਪਤਾ ਕਿਸ ਨੇ ਛੱਡਿਆ? ਗੁਰੂ ਮਹਾਰਾਜ ਜੀ ਨਹੀਂ, ਕਹਿੰਦੇ ਮੈਂ ਹੀ ਛੱਡਿਆ ਸੀ। ਮੈਂ ਸਿੱਖ ਨੂੰ ਬਹੁਤ ਉੱਚਾ ਬਣਾਉਣਾ ਚਾਹੁੰਦਾ ਹਾਂ। ਸਿੱਖ ਸਿਰਫ ਬਾਹਰੋਂ ਹੀ ਦਿਖਾਵੇ ਦਾ ਨਾ ਬਣੇ, ਮਾਫ਼ ਕਰਨਾ ਸ਼ਕਲ ਸ਼ੇਰਾਂ ਵਰਗੀ ਬਣ ਗਈ, ਪਹਿਰਾਵਾ ਸਾਡਾ ਸਿੱਖੀ ਵਾਲਾ ਹੈ, ਪਰ ਕਿਤੇ ਨਾ ਕਿਤੇ ਸਾਡੇ ਦਿਮਾਗ ਦੇ ਵਿੱਚ ਬ੍ਰਾਹਮਣ ਬੈਠਾ ਹੈ, ਬ੍ਰਾਹਮਣੀ ਸੋਚ ਬੈਠੀ ਹੈ, ਉਹ ਨਿਕਲ ਨਹੀਂ ਰਹੀ। ਔਰ ਸਾਡੇ ਵਾਸਤੇ ਘਾਤਕ ਹੈ, ਸਮਾਜ ਦੇ ਵਾਸਤੇ ਘਾਤਕ ਹੈ, ਕਿਉਂਕਿ ਬ੍ਰਾਹਮਣ ਜਿਹੜਾ ਵਰਨ ਪੰਡ ਕਰਦਾ ਹੈ, ਬ੍ਰਾਹਮਣ ਵਖਰੇਵੇਂ ਪੈਦਾ ਕਰਦਾ ਹੈ। ਉਹ ਸੋਚ ਜਿਹੜੀ ਹੈ, ਉਹ ਸੋਚ ਬ੍ਰਾਹਮਣੀ ਸੋਚ ਹਲੇ ਪੰਡਤਾਈ ਸੋਚ ਜਿਹੜੀ ਹੈ ਉਹ ਦਿਮਾਗ ਦੇ ਵਿੱਚ ਹੈ। ਉਹਦਾ ਹੀ ਕਾਰਨ ਹੈ ਕਿ ਗੁਰਦੁਆਰਿਆਂ ਦੇ ਵਿੱਚ ਵੀ ਸ਼ਰਾਧ ਬਣਾ ਦਿੱਤੇ ਜਾਂਦੇ ਹੈ। ਇਹ ਬ੍ਰਾਹਮਣੀ ਸੋਚ ਦਾ ਹੀ ਇੱਕ ਤਰੀਕਾ, ਕਿਉਂਕਿ ਸੋਚ ਉੱਥੇ ਹੀ ਪਹੁੰਚ ਗਈ ਹੈ। ਬਾਹਰੋਂ ਪਹਿਰਾਵਾ ਭਾਵੇਂ ਲੱਗਦਾ ਭਾਈ ਸਿੱਖੀ ਵਾਲਾ ਹੈ, ਉਹੀ ਵਹਿਮ ਭਰਮ ਪਖੰਡ ਬੜੇ ਭਰਪੂਰ ਹੋ ਗਏ। ਸਤਿਗੁਰੂ ਇੱਥੇ ਜਿਹੜਾ ਬਚਨ ਕਰ ਰਹੇ ਆ, ਕਹਿੰਦੇ ਦਿਖਾਵੇ ਦੇ ਸਿੱਖ ਨਹੀਂ ਬਣਨਾ, ਕਿਉਂਕਿ ਮੈਨੂੰ ਪਰਵਾਹ ਨਹੀਂ, ਗੁਰੂ ਨੂੰ ਪਰਵਾਹ ਨਹੀਂ। ਕਹਿੰਦੇ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਰਹਿਤ ਬਿਨਾ ਨੇ ਸਿੱਖ ਕਹਾਵੇ, ਰਹਿਤ ਬਿਨਾ ਦਰ ਚੋਟਾਂ ਖਾਵੇ। ਮਾਫ ਕਰਨਾ, ਜਿਹਨਾਂ ਲੋਕਾਂ ਨੂੰ ਊੜਾ ਐੜਾ ਨਹੀਂ ਆਉਂਦਾ ਨਾ, ਅੱਜ ਕੌਮ ਦੇ ਆਗੂ ਬਣੇ ਫਿਰਦੇ ਆ। ਜਿਨ੍ਹਾਂ ਨੂੰ ਸਿੱਖ ਰਹਿਤ ਮਰਜ਼ਾਦਾ ਦਾ ਪਹਿਲਾ ਪੰਨਾ ਹੀ ਨਹੀਂ, ਹੁਣ ਪੰਨਾ ਕਿੱਦਾਂ ਪੜ੍ਹਨਗੇ, ਪੰਜਾਬੀ ਨਹੀਂ ਆਉਂਦੀ। ਜਿਨ੍ਹਾਂ ਨੂੰ ਪਤਾ ਹੀ ਕੋਈ ਨਹੀਂ ਸਿੱਖੀ ਦਾ, ਉਹ ਅੱਜ ਉਹਨਾਂ ਦੇ ਹੱਥ ਵਿੱਚ ਬਾਂਗ ਡੋਰ ਹੈ ਸਿੱਖੀ ਦੀ। ਤੇ ਕੀ ਹਾਲਾਤ ਬਣਨਗੇ ਆਉਣ ਵਾਲੇ ਸਾਡੇ ਬੱਚਿਆਂ ਦੇ। ਸਿਰਫ ਪਹਿਰਾਵੇ ਨੂੰ ਗੁਰੂ ਸਾਹਿਬ ਨੇ ਮਾਨਤਾ ਨਹੀਂ ਦਿੱਤੀ। ਪਹਿਰਾਵਾ ਉਦਣ ਮਾਨਤਾ ਹੈ ਜਿੱਦਣ ਅਸੀਂ ਉਹ ਜੇ ਗੁਣ ਵੀ ਸਾਡੇ ਜੀਵਨ ਦੇ ਵਿੱਚ ਹੋਣਗੇ। ਸਭ ਕਹਿੰਦੇ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ, ਰਹਿਤ ਬਿਨਾ ਨੇ ਸਿੱਖ ਕਹਾਵੇ, ਰਹਿਤ ਬਿਨਾ ਦਰ ਚੋਟਾਂ ਖਾਵੇ। ਇੱਥੋਂ ਤੱਕ ਆਖਿਆ, ਇਹ ਕਿਸੇ ਵਾਸਤੇ ਨਹੀਂ, ਸਾਡੇ ਵਾਸਤੇ ਧੋਖਾ ਹੈ। ਰਹਿਤ ਬਿਨਾ ਸੁਖ ਕਬਹੂ ਨਾ ਲਹੇ, ਸੁਖ ਹੀ ਨਹੀਂ ਮਿਲੇਗਾ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੜ ਲਾਵਤ, ਕਿਉਂਕਿ ਜਾਣਨ ਹਾਰ ਪ੍ਰਭੂ ਪ੍ਰਵੀਨ। ਪ੍ਰਵੀਨ ਕਹਿੰਦੇ ਸਿਆਣਾ, ਬਾਹਰ ਭੇਖ ਨਾ ਕਾਹੂ ਭੀਨ। ਬਾਹਰਲੇ ਭੇਖ ਤੇ ਪਰਮਾਤਮਾ ਖੁਸ਼ ਹੀ ਨਹੀਂ ਹੁੰਦਾ। ਸਤਿਗੁਰ ਲੋਕੀ ਕਹਿਣਗੇ ਬਹੁਤ ਚੰਗਾ ਹੈ। ਭੇਖ ਦਿਖਾਇਓ ਜਗਤ ਕੋ ਲੋਗਣ ਕੋ ਬਸ ਕੀਨ। ਗੁਰੂ ਮਹਾਰਾਜ ਇਸੇ ਕਰਕੇ ਆਸਾ ਕੀ ਵਾਰ ਦੇ ਵਿੱਚ ਵਹਿਮਾਂ ਤੋਂ ਲੋਕਾਂ ਨੂੰ ਭਰਮਾਂ ਤੋਂ ਉਠਾਇਆ।
ਕਹਿੰਦੇ ਉਹ ਜਿਨ੍ਹਾਂ ਨੇ ਜਿੱਦਾਂ ਦੇ ਕੱਪੜੇ ਪਾ ਲਏ, ਲੋਕੀ ਉੱਦਾਂ ਦੇ ਉਹਨੂੰ ਮੰਨਣ ਲੱਗ ਗਏ। ਅੱਜ ਕੱਪੜਿਆਂ ਦਾ ਨਾਮ ਵੀ ਸੰਤ ਹੋ ਗਿਆ, ਕੱਪੜਿਆਂ ਦਾ ਨਾਮ ਵੀ ਬ੍ਰਹਮ ਗਿਆਨੀ ਹੋ ਗਿਆ। ਗੁਰੂ ਕਲਗੀਧਰ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਅਨੰਦਪੁਰ ਸਾਹਿਬ ਵਿੱਚ ਸੰਗਤਾਂ ਆਈਆਂ, ਕੀਰਤਨ ਕਰਦੇ ਆ ਰਹੇ ਸੀ। ਕੀਰਤਨ ਸੰਗਤਾਂ ਨੂੰ ਬੜੀਆਂ ਪ੍ਰਭਾਵਿਤ ਹੋਈਆਂ। ਹੁਣ ਮੇਰੇ ਸਤਿਗੁਰੂ ਤਾਂ ਜਾਣਦਾ ਹੈ ਕਿ ਅੰਦਰੋਂ ਕਰ ਰਿਹਾ ਜਾਂ ਬਾਹਰੋਂ ਕਰ ਰਿਹਾ। ਸਤਿਗੁਰੂ ਮਹਾਰਾਜ ਸੰਗਤਾਂ ਆਈਆਂ, ਕੀਰਤਨ ਕਰਦੀਆਂ, ਅੱਖਾਂ ਦੇ ਵਿੱਚ ਅੱਥਰੂ ਵੀ ਨਿਕਲ ਰਹੇ, ਇੰਨੇ ਬੈਰਾਗ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਬਾਣੀ ਪੜ੍ਹ ਰਹੇ ਆ। ਕਹਿੰਦੇ ਰੁਕ ਜਾਓ ਭਾਈ ਥੋੜ੍ਹੇ ਦਿਨ, ਤੁਹਾਨੂੰ ਦੱਸਾਂਗੇ। ਤਿੰਨ ਚਾਰ ਦਿਨ ਦਾ ਮੇਲਾ ਸੀ, ਸਮਾਪਤ ਹੋਇਆ। ਗੁਰੂ ਸਾਹਿਬ ਮਹਾਰਾਜ ਅਸੀਂ ਜਾ ਰਹੇ ਹਾਂ, ਆਗਿਆ ਬਖਸ਼ੋ। ਗੁਰੂ ਸਾਹਿਬ ਕਹਿੰਦੇ ਵੀ ਆਪਾਂ ਜਿਹੜਾ ਇਹ ਜਿਹੜਾ ਜੋੜ ਮੇਲਾ ਲੱਗਾ ਹੈ ਤੇ ਦੋ ਚਾਰ ਦਿਨ ਹੋਰ ਵਧਾ ਦਿੱਤਾ, ਤੁਸੀਂ ਰੁਕੋ, ਸੰਗਤਾਂ ਬੜੀਆਂ ਖੁਸ਼ ਆ ਤੁਹਾਡੇ ਤੇ, ਤੁਸੀਂ ਥੋੜ੍ਹਾ ਹੋਰ ਕੀਰਤਨ ਕਰੋ। ਉਹ ਸਾਰਾ ਪੂਰੀ ਸੰਗਤ ਸੀ, ਜੋਟੀਆਂ 'ਚ ਕੀਰਤਨ ਕਰਦੇ ਸਨ। ਇੱਕ ਦੋ ਦਿਨ ਤਾਂ ਬੜੇ ਔਖੇ ਹੋ ਕੇ ਇਹਨੇ ਕਰ ਲਿਆ, ਤੀਸਰੇ ਦਿਨ ਫੇਰ ਆ ਗਏ, ਗੁਰੂ ਸਾਹਿਬ ਜੀ ਆਗਿਆ ਦਿਓ। ਸਤਿਗੁਰਾਂ ਨੇ ਆਖਿਆ, ਕਹਿਣ ਲੱਗੇ ਇੱਕ ਦੋ ਦਿਨ ਹੋਰ ਰੁਕ ਜਾਓ, ਹੁਣ ਔਖਾ ਹੋ ਗਿਆ ਕੰਮ। ਅਜੇ ਤਾਂ ਗੁਰੂ ਸਾਹਿਬ ਕਹਿੰਦੇ ਨਾ, ਕੋਈ ਗਾਵੇ ਰਾਗੀ ਨਾਦੀ ਬੇਦੀ ਬਭਾਂਤ ਕਰ, ਨਹੀਂ ਹਰ ਹਰ ਭੀਜੇ RAM ਰਾਜੇ, ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੇ। ਉਹ ਕਲਗੀਆਂ ਵਾਲਾ ਤਾਂ ਜਾਣਦਾ, ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਹੱਥ ਦੀਜੇ। ਤੇ ਹੁਣ ਉਹਨਾਂ ਨੂੰ ਗਾਉਣਾ ਵੀ ਭੁੱਲ ਗਿਆ ਤੇ ਰੋਣਾ ਵੀ ਭੁੱਲ ਗਿਆ। ਹੁਣ ਉਹਨਾਂ ਨੇ ਸਲਾਹ ਕੀਤੀ, ਜਿਹੜੇ ਝੂਠੇ ਹੁੰਦੇ ਨਾ, ਝੂਠਿਆਂ ਦਾ ਸਰਦਾਰ ਵੀ ਹੁੰਦਾ ਇੱਕ, ਉਹਨੇ ਆਖਿਆ ਵੀ ਇੱਥੇ ਲੰਮੇ ਪਏ ਰਹਿਣਾ, ਇੱਥੇ ਲੰਗਰ ਖਾਣੇ ਜਾਂ ਘਰ ਵੀ ਜਾਣਾ? ਉਹ ਕਹਿਣ ਲੱਗੇ ਭਾਈ ਜਾਣਾ ਆਪਾਂ, ਇੱਥੇ ਕੀ ਕਰਨਾ ਹੈ? ਉਹ ਕਹਿੰਦਾ ਫਿਰ ਮੈਂ ਸਕੀਮ ਮੈਂ ਕਰਦਾ, ਜਾਣ ਦੀ ਸਕੀਮ ਮੈਂ ਕਰਦਾ। ਕਿੱਦਾਂ ਕਰਨਾ? ਕਹਿੰਦਾ ਫੱਟਾ ਲੈ ਕੇ ਆਓ। ਇੱਕ ਫੱਟਾ ਲਿਆਂਦਾ, ਚਿੱਟਾ ਕੱਪੜਾ ਹੈ ਕਿਸੇ ਕੋਲ? ਚਿੱਟਾ ਕੱਪੜਾ ਮਿਲ ਗਿਆ, ਚਾਦਰ ਮਿਲ ਗਈ। ਇੱਕ ਬੰਦੇ ਨੂੰ ਕਹਿ ਦਿੱਤਾ ਵੀ ਤੂੰ ਜੇ ਗੁਰੂ ਸਾਹਿਬ ਆਉਣ, ਕੋਈ ਸਿੱਖ ਨੇੜੇ ਆਵੇ ਨਾ, ਤੂੰ ਸਾਹ ਨਹੀਂ ਲੈਣਾ, ਸਾਹ ਰੋਕ ਲਈ। ਉਹਨੂੰ ਸਿਖਾ ਦਿੱਤਾ। ਉਹਨੂੰ ਫੱਟੇ ਤੇ ਪਾ ਕੇ ਨਾ ਚਾਦਰ ਪਾ ਦਿੱਤੀ ਉੱਪਰ ਚਿੱਟੀ, ਤੇ ਉਹਦੀ ਚੁੱਕ ਲਈ ਅਰਥੀ। ਔਰ ਫਿਰ ਸ਼ੁਰੂ ਕਰ ਦਿੱਤਾ ਢੋਲਕੀਆਂ ਚਮਟੇ ਲੈ ਕੇ, ਸੇਵਕ ਕੀ ਓੜਕ ਨਿਭੀ ਪ੍ਰੀਤ, ਸੇਵਕ ਕੀ ਓੜਕ ਨਿਭੀ ਪ੍ਰੀਤ। ਸਤਿਗੁਰੂ ਜੀ ਸਾਹਮਣੇ ਖੜ੍ਹੇ ਆ। ਗੁਰੂ ਸਾਹਿਬ ਮਹਾਰਾਜ ਕਹਿਣ ਲੱਗੇ ਭਾਈ ਕੀ ਹੋਇਆ, ਕੌਣ ਚੜ੍ਹਾਈ ਕਰ ਗਿਆ? ਸਤਿਗੁਰੂ ਮਹਾਰਾਜ ਸਿੰਘ ਸਾਡੇ ਨਾਲ ਆਇਆ ਸੀ ਤੇ ਬਿਮਾਰ ਸੀ ਤੇ ਉਹ ਰਾਤੀ ਚੜ੍ਹਾਈ ਕਰ ਗਿਆ। ਕਿੱਥੇ ਲੈ ਕੇ ਚੱਲੇ ਹੋ? ਕਹਿਣ ਲੱਗੇ ਜੀ ਬਾਹਰ ਜਾ ਕੇ ਇਹਦਾ ਸੰਸਕਾਰ ਕਰਨਾ ਹੈ।
ਬਾਹਰ ਜਾ ਕੇ ਸੰਸਕਾਰ। ਗੁਰੂ ਸਾਹਿਬ ਕਹਿੰਦੇ ਮੇਰਾ ਸਿੱਖ ਮੇਰੇ ਘਰ ਆਇਆ ਵੀ ਮੇਰਾ ਫਰਜ਼ ਬਣਦਾ ਨਾ ਮੈਂ ਸੰਸਕਾਰ ਕਰਾਂ। ਹੁਣ ਕਿੰਨਾ ਕੁ ਝੂਠ, ਹੁਣ ਕਿੰਨਾ ਕੁ ਰਹਿ ਸਕਦਾ ਸੀ। ਹੁਣ ਸਾਰੇ ਖੜੇ, ਹੁਣ ਹੋਣਾ ਕੀ ਹੈ, ਇਹ ਤਾਂ ਹੁਣ ਉਹੀ ਹੋਣਾ ਜੋ ਗੁਰੂ ਨੇ ਕਰਨਾ। ਸਤਿਗੁਰ ਨੇ ਲੱਕੜਾਂ ਵੀ ਬੁਲਾ ਲਈਆਂ, ਚਿਖਾ ਤਿਆਰ ਹੋ ਗਈ। ਉਨੀ ਦੇਰ ਫਿਰ ਵੀ ਸਵਾਸ ਉਹ ਰੋਕ ਕੇ ਪਿਆ ਰਿਹਾ। ਜਦੋਂ ਨਾ ਚਿਖਾ ਦੇ ਉੱਪਰ ਪਾ ਦਿੱਤਾ ਤੇ ਜਦੋਂ ਲਾਈ ਨਾ ਅੱਗ, ਜਦੋਂ ਲੱਗਾ ਸੇਕ, ਉੱਠ ਕੇ ਭੱਜ ਗਿਆ। ਤੇ ਗੁਰੂ ਸਾਹਿਬ ਮਹਾਰਾਜ ਕਹਿਣ ਲੱਗੇ, ਵਾਹ ਧੰਨ ਸਿੱਖੀ, ਧੰਨ ਸਿੱਖੀ। ਗੁਰੂ ਮਹਾਰਾਜ ਉਹ ਤਾਂ ਸ਼ਰਮਿੰਦੇ ਸਨ। ਗੁਰੂ ਮਹਾਰਾਜ ਕਹਿੰਦੇ ਤੁਸੀਂ ਇੰਨਾ ਵਿਰਾਗ ਦੇ ਵਿੱਚ ਕੀਰਤਨ ਕੀਤਾ ਨਾ, ਮੁਰਦਾ ਵੀ ਜੀਂਦਾ ਹੋ ਗਿਆ। ਗੁਰੂ ਸਾਹਿਬ ਮਹਾਰਾਜ ਗਲਤੀ ਹੋ ਗਈ ਹੈ। ਇੱਥੇ ਉਹ ਬਚਨ ਸਾਈਂ ਸਤਿਗੁਰੂ ਮਹਾਰਾਜ, ਇਹ ਨਿਚੋੜ ਹੈ ਸਤਿਗੁਰੂ ਜੀ ਦੇ ਹੁਕਮਾਂ ਦਾ ਕਿ ਦਿਖਾਵੇ ਦੇ ਸਿੱਖ ਨਹੀਂ ਬਣਨਾ, ਕਿਉਂਕਿ ਗੁਰੂ ਜਾਣਦਾ ਹੈ। ਆਪਾਂ ਸਤਿਗੁਰੂ ਦੇ ਕੋਲੋਂ ਕੁਝ ਵੀ ਨਹੀਂ ਛਪਾ ਛਪਾ ਸਕਦੇ, ਉਹ ਸਤਿਗੁਰੂ ਜਾਣਦਾ ਹੈ। ਇਹੀ ਅਰਦਾਸ ਕਰੀਏ ਕਿ ਸਤਿਗੁਰੂ ਮਹਾਰਾਜ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ। ਉਹ ਕਿਰਪਾ ਕਰ ਦਿੰਦਾ, ਬਖਸ਼ਿਸ਼ ਕਰ ਦਿੰਦਾ ਹੈ। ਉਹਦੇ ਘਰ ਵਿੱਚ ਕੀ ਨਹੀਂ ਹੈ। ਜੋ ਹੈ ਸਪਸ਼ਟ ਕਰ ਦਈਏ, ਗੁਰੂ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰੀਏ, ਫਰਿਆਦ ਕਰੀਏ, ਸਤਿਗੁਰੂ ਝੋਲੀਆਂ ਭਰ ਦਿੰਦਾ ਹੈ।
ਸਤਨਾਮ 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 ਜੀ, ਵਾਹਿਗੁਰੂ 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 ਜੀ।